ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਚੱਲੇ ਹਾਂ ਸੀਆ ਦੇ ਨਾਇਰਾ ਸਕੂਲ 'ਚ, ਕਿਉਂਕਿ ਅੱਜ ਇਹਨਾਂ ਦੇ ਫਾਈਨਲ ਰਿਜ਼ਲਟ ਅੱਜ ਇਹਨਾਂ ਦਾ। ਦੇਖਦੇ ਹਾਂ ਵੀ ਕਿਹੜਾ ਕੀ ਪੋਜੀਸ਼ਨ ਲੈ ਕੇ ਜਾਂਦਾ। ਹਾਂ ਸੀਆ, ਕਿਹੜੀ ਪੋਜੀਸ਼ਨ ਆਉਣ ਦੀ ਲੱਗਦੀ ਸੰਭਾਵਨਾ?
ਪਤਾ ਨਹੀਂ।
ਮਾੜਾ ਮੋਟਾ ਆਈਡੀਆ ਤਾਂ ਹੋਊਗਾ।
ਮੈਨੂੰ ਪਤਾ ਹੈਗਾ, ਮੈਮ ਨੂੰ ਪਤਾ ਹੋਊਗਾ।
ਅੱਛਾ, ਚਲੋ ਦੇਖਾਂਗੇ ਭਾਈ ਵੀ ਸੀਆ ਕਿਹੜੀ ਪੋਜੀਸ਼ਨ ਤੇ ਆਉਂਦੀ ਹੈ ਤੇ ਨਾਇਰਾ ਕੀ ਕਰਦੀ ਹੈ, ਦੇਖਾਂਗੇ। ਨਾਇਰਾ ਵੈਸੇ ਹੈ ਨਹੀਂ ਅੱਜ, ਨਾਇਰਾ ਤੇ ਗਗਨ ਨਾਇਰਾ ਦੇ ਨਾਨਕੇ ਗਏ ਹੋਏ ਨੇ। ਸੀਆ ਨੇ ਵੀ ਜਾਣਾ ਸੀਗਾ, ਪਰ ਮੈਡਮ ਦਾ ਫੋਨ ਆ ਗਿਆ ਵੀ ਰਿਜ਼ਲਟ ਹੈ ਜੀ, ਵੀ ਸੀਆ ਨੇ ਆਉਣਾ ਜ਼ਰੂਰੀ ਹੈ ਸੀਆ ਦਾ। ਤਾਂ ਕਰਕੇ ਹੁਣ ਅਸੀਂ ਜਾ ਰਹੇ ਹਾਂ ਦੋਨੇ ਸੀਆ ਦੇ ਸਕੂਲ ਨਾਇਰਾ ਦੇ, ਉੱਥੋਂ ਰਿਜ਼ਲਟ ਲਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਕੀ ਕਰਕੇ ਆਇਆ, ਕਿੰਨੇ ਕੁ ਨੰਬਰ ਲੈ ਕੇ ਗਿਆ। ਆਜੋ ਮਿਲਦੇ ਹਾਂ ਫਿਰ ਸਕੂਲ 'ਚ। ਲਓ ਜੀ, ਕੋਲੋਵਾਲ ਪਹੁੰਚ ਚੁੱਕੇ ਆ। ਅਸੀਂ ਸਕੂਲ ਚੱਲੇ ਹੋਏ ਆ, ਆਪਾਂ ਤੁਹਾਨੂੰ ਪਤਾ ਹੀ ਆ। ਇਹ ਬੈਠੀ ਆ ਪਿੱਛੇ, ਇੱਕ ਮੂਹਰੇ ਮੱਛਰ ਬਹੁਤ ਪੈਂਦਾ ਮੋਟਰਸਾਈਕਲ ਤੇ। ਤੇ ਪਹੁੰਚ ਕੇ ਦਿਖਾਵਾਂਗੇ। ਕੋਲੋਵਾਲ ਪਹੁੰਚ ਗਏ, ਬਸ 10-15 ਮਿੰਟਾਂ 'ਚ ਪਹੁੰਚ ਜਾਂਗੇ ਆਪਾਂ, ਫਿਰ ਤੁਹਾਨੂੰ ਦਿਖਾਵਾਂਗੇ ਉੱਥੇ ਦਾ ਦ੍ਰਿਸ਼, ਬਣੇ ਰਹੋ। ਲਓ ਜੀ, ਸਕੂਲ ਆ ਗਿਆ ਭਾਈ ਸੀ ਹੋਰਾਂ ਦਾ। ਇਹ ਸਕੂਲ ਹੈ, ਤੁਹਾਨੂੰ ਪਹਿਲਾਂ ਹੀ ਦਿਖਾਇਆ ਸੀ ਇੱਕ ਦਿਨ। ਹਾਂਜੀ। ਲਓ ਜੀ, ਇਹ ਖਾ ਰਹੀ ਆ ਪਕੌੜੇ। ਸਕੂਲ ਵੱਲੋਂ ਰਿਜ਼ਲਟ ਤੇ ਪ੍ਰੋਗਰਾਮ ਕੀਤਾ ਗਿਆ ਸੀ ਖਾਣ ਪੀਣ ਦਾ। ਦੇਖੋ, ਸੀਆ ਖਾ ਰਹੀ ਹੁਣ ਪਕੌੜੇ।
ਪਾਪਾ ਖੁਦ
ਸਾਰੇ ਚੱਲ ਰਿਹਾ ਪ੍ਰੋਗਰਾਮ, ਮੈਂ ਵੀ ਖਾ ਰਿਹਾ ਹਾਂ। ਦੇਖੋ, ਸਾਰੇ ਆਏ ਹੋਏ ਆ, ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ। ਲਓ ਜੀ, ਸੀਆ ਭਾਈ ਝੂਟਿਆਂ ਦਾ ਆਨੰਦ ਲੈਂਦੀ ਹੋਈ ਰਿਜ਼ਲਟ ਤੋਂ ਬਾਅਦ ਵੀ ਮੈਂ ਝੂਟੇ ਲੈਣੇ ਆ। ਦੇਖੋ।
ਉਹ ਹੌਲੀ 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 ਹੌਲੀ। ਚਲੋ ਜੀ, ਲਓ ਜੀ, ਚਲੋ ਕੋਈ ਗੱਲ ਨਹੀਂ, ਕਿਤੇ ਨਹੀਂ। ਦੇਖੋ ਭਾਈ ਸੀਆ ਝੂਟੇ ਦਾ ਆਨੰਦ ਲੈਂਦੀ ਹੋਈ। ਸਿੱਧਾ ਸੈਂਟਰ 'ਚ ਰਿਹਾ ਕਰੋ। ਕੋਈ ਭਾਈ ਸਕੂਲ ਝੂਲੇ ਵਗੈਰਾ ਲੱਗੇ ਹੋਏ ਨੇ ਬੱਚਿਆਂ ਦੇ ਖੇਡਣ ਵਾਸਤੇ। ਇੱਥੇ ਪਹਿਲਾਂ ਘੱਟ ਛੇਤੀ ਫੁੱਲ ਆਏ ਨੇ। ਉਹ ਬਿਲਡਿੰਗ ਦੇਖੀਏ ਪਹਿਲਾਂ ਵੀ। ਸੀਆ ਤੇ ਨਾਇਰਾ ਰਿਜ਼ਲਟ ਆ ਚੁੱਕਿਆ ਜੀ। ਸੀਆ ਦੇ ਨੰਬਰ ਹੈਗੇ ਨੇ ਜੀ 97.33, 97% ਨੰਬਰ ਲੈ ਕੇ ਸੀਆ ਏ ਗ੍ਰੇਡ ਆਈ ਆ। ਤੇ ਨਾਇਰਾ ਨੂੰ ਆਏ ਨੇ 71, 71%। ਦੋਨੇ ਅਗਲੀ ਕਲਾਸ ਚ ਹੋ ਗਈਆਂ ਨੇ। ਵੈਸੇ ਸੀਆ ਨੂੰ ਫਿਰ ਟਰੋਫੀ ਮਿਲੀ ਆ, ਇਹ ਟਰੋਫੀ ਮਿਲੀ ਆ ਸੀਆ ਨੂੰ ਤੇ ਨਾਇਰਾ ਨੂੰ ਆ ਗਿਫਟ ਮਿਲਿਆ। ਤੇ ਨਾਇਰਾ ਨੰਬਰ ਥੋੜੇ ਘੱਟ ਸੀਗੇ। ਹਾਂਜੀ।
ਦਵਾ ਦਿਓ ਸਾਈਡ ਤੇ।
ਚਲੋ, ਪਿੱਛੇ ਲੋਟ ਨਹੀਂ ਆ ਜਾਓਗੇ। ਲਓ ਜੀ, ਫਾਈਨਲੀ ਅਸੀਂ ਘਰ ਆ ਚੁੱਕੇ ਹਾਂ ਵਾਪਸ ਸੀਆ ਤੇ ਨਾਇਰਾ ਦਾ ਰਿਜ਼ਲਟ ਲੈ ਕੇ। ਰਿਜ਼ਲਟ ਸੀਆ ਤਾਂ ਬਹੁਤ ਸੋਹਣਾ ਰਿਹਾ, 97% ਨੰਬਰ ਲੈ ਕੇ ਸੀਆ ਅਗਲੀ ਕਲਾਸ 'ਚ ਵੀ, ਸੈਕੰਡ ਕਲਾਸ 'ਚ ਹੋਈ ਆ। ਤੇ ਨਾਇਰਾ MS3 ਚ ਹੋ ਗਈ ਹੁਣ, ਉਹਨੂੰ 71, 71% ਨੰਬਰ ਆਏ ਨੇ। ਰਿਜ਼ਲਟ ਬਹੁਤ ਸੋਹਣਾ ਰਿਹਾ। ਦੇਖੋ ਜੀ, ਇਹ ਨੇ ਇਹਨਾਂ ਦੇ ਸਰਟੀਫਿਕੇਟ। ਤੇ ਆ ਸੀਆ ਨੂੰ ਮਿਲੀ ਹੈ ਟਰੋਫੀ, ਦਿਖਾਓ ਸੀਆ। ਇਹ ਸੀਆ ਨੂੰ ਕੋਈ ਟਰੋਫੀ ਮਿਲੀ ਆ ਤੇ ਨਾਇਰਾ ਨੂੰ ਗਿਫਟ ਮਿਲਿਆ। ਵੈਸੇ ਉਹ ਅਸੀਂ ਹੁਣ ਸਾਂਭ ਤਾਂ ਚਲੋ ਜੀ, ਭੁੱਲ ਗਏ ਸੀ ਪਹਿਲਾਂ ਵੀਡੀਓ ਬਣਾਉਣੀ। ਤੇ ਹੁਣ ਅਸੀਂ ਵਾਪਸ ਆ ਚੁੱਕੇ ਹਾਂ। ਤੇ ਕਿਵੇਂ ਲੱਗਿਆ ਆਪਣਾ ਬਲੌਗ ਅੱਜ ਦਾ, ਦੱਸਿਓ ਕਮੈਂਟ ਕਰਕੇ। ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਹਾਂ ਵੀ ਸੀਆ, ਠੀਕ ਖੁਸ਼ ਹੈ ਰਿਜ਼ਲਟ ਤੋਂ? ਦੱਸੋ, ਕਿੰਨੇ ਪਰਸੈਂਟ ਨੰਬਰ ਆਇਆ?
97।
97% ਨੰਬਰ ਲੈ ਕੇ ਭਾਈ ਸੀਆ ਅਗਲੀ ਕਲਾਸ 'ਚ ਹੋ ਚੁੱਕੀ ਹੈ। ਅੱਗੇ ਹੋਰ ਮਿਹਨਤ ਕਰਨੀ ਆ, ਅਗਲੀ ਵਾਰ ਹੋਰ ਵੱਧ ਹੋਣੇ ਚਾਹੀਦੇ। ਓਕੇ। ਹਾਂ, ਬਹੁਤ ਗੁੱਡ ਬੱਚਾ ਸਾਡਾ ਇਹ, ਬਹੁਤ ਸਿਆਣਾ ਪੁੱਤ ਹੈ ਮੇਰਾ, ਬਹੁਤ ਪੜ੍ਹਦਾ ਵੈਸੇ ਤਾਂ ਆਪ ਹੀ ਇਹ, ਇਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਅਸੀਂ ਕਿਹੜਾ ਕੋਈ ਟਿਊਸ਼ਨ ਟਾਸ਼ਨ ਲਾਉਂਦੇ ਹਾਂ, ਇਹਦਾ ਆਪ ਹੀ ਪੜ੍ਹੀ ਜਾਂਦਾ ਬੱਚਾ ਸਾਡਾ ਇਹ ਤਾਂ। ਵਧੀਆ ਰਿਹਾ ਰਿਜ਼ਲਟ ਜੀ। ਚਲੋ ਠੀਕ ਆ, ਫਿਰ ਦੁਬਾਰਾ ਮਿਲਾਂਗੇ ਤੁਹਾਨੂੰ। ਪੇਜ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਚੈਨਲ ਨੂੰ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਜੀ। ਧੰਨਵਾਦ, ਮਿਲਦੇ ਹਾਂ ਦੁਬਾਰਾ ਅਗਲੇ ਵਲੋਗ 'ਚ।